ਜਿਵੇਂ ਅੱਜ ਆਪਣਾ ਤੁਹਾਨੂੰ ਪਤਾ ਸਾਰਿਆਂ ਨੂੰ ਪਹਿਲਾ ਦਿਨ ਆ ਜੀ, ਪਹਿਲਾ ਦਿਨ ਕਰਕੇ ਦੂਰ ਨੇੜੇ ਤੋਂ ਜਿੰਨੇ ਵੀ ਆਏ ਨੇਗੇ, ਕਈ ਵਾਰ ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ, ਤਾਂ ਕਰਕੇ ਅੱਜ ਵਾਲੀ ਕਲਾਸ ਆ ਜਿਹੜੀ ਦਸ ਮਿੰਟ ਆਪਣੀ ਲੇਟ ਆ ਗਈ। ਤੇ ਸਾਰਿਆਂ ਨੂੰ ਇਹ ਬੇਨਤੀ ਆ, ਜੇ ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਪੰਜ ਦਸ ਮਿੰਟ ਲੇਟ ਆਉਣ 'ਚ, ਤਾਂ ਸਾਨੂੰ ਹੁਣ ਦੱਸ ਸਕਦੇ ਹੋ। ਜੇ ਬਾਰਾਂ ਵਜੇ ਨੂੰ ਸਾਰੇ ਪਹੁੰਚ ਸਕਦੇ ਹੋ ਤਾਂ ਕੱਲ ਤੋਂ ਕਲਾਸ ਆ ਜਿਹੜੀ ਆਪਣੀ ਬਾਰਾਂ ਵਜੇ ਚਾਲੂ ਹੋ ਜਾਇਆ ਕਰੂਗੀ। ਪਹਿਲੇ ਦਿਨ ਕਰਕੇ ਅੱਜ ਲੇਟ ਹੋਏ ਆ, ਕੱਲ ਨੂੰ ਇਹ ਨਾ ਹੋਵੇ ਵੀ ਕੋਈ ਦਸ ਮਿੰਟ ਲੇਟ ਆ ਰਿਹਾ, ਪੰਦਰਾਂ ਮਿੰਟ ਲੇਟ ਆ ਰਿਹਾ, ਉਹ ਤੁਹਾਡੀ ਖੁਦ ਦੀ ਰਿਸਪੌਂਸਿਬਿਲਟੀ ਹੋਊ। ਆਪਣੀ ਕਲਾਸ ਆ ਜਿਹੜੀ ਸਹੀ ਬਾਰਾਂ ਵਜੇ ਚੱਲ ਪਿਆ ਕਰੂਗੀ, ਠੀਕ ਹੈ ਜੀ। ਇਹ ਧਿਆਨ ਦੇ ਵਿੱਚ ਰੱਖਣਾਗਾ। ਜਿਹੜਾ ਕੁਝ ਮਿਸ ਹੋਊਗਾ ਫਿਰ ਉਹਦੇ ਵਿੱਚ ਥੋੜੀ ਜੀ ਦਿੱਕਤ ਆ ਜਾਂਦੀ ਹੈ ਬਾਅਦ ਦੇ ਵਿੱਚ ਪ੍ਰੋਪਰ ਸਮਝਣ ਦੇ ਵਿੱਚ। ਆਪਣੀ ਕਲਾਸ ਕੱਲ ਤੋਂ ਸਹੀ ਬਾਰਾਂ ਵਜੇ ਚੱਲਿਆ ਕਰੂਗੀ। ਤੇ ਥੋੜ੍ਹੀਆਂ ਜਿਹੀਆਂ ਗੱਲਾਂ ਨੇਗੀਆਂ ਮੇਨ ਮੇਨ ਜਿਹੀਆਂ ਜਿਹੜੀਆਂ ਦੱਸਣੀਆਂ ਜ਼ਰੂਰੀ ਨੇਗੇ। ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਵੀ ਆਪਣੇ ਕਲਾਸ ਆ ਜਿਹੜੀ ਇੱਕ ਮਹੀਨੇ ਦਾ ਕੋਰਸ ਆ, ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੋਇਆ ਵੈਸੇ ਤਾਂ ਇੱਕ ਮਹੀਨੇ ਦਾ ਕੋਰਸ ਹੈਗਾ, ਜਿਹਦੇ ਵਿੱਚ ਮਾਰਕੀਟ ਕਲੋਜ਼ ਹੁੰਦੀ ਆ, ਸੈਚਰਡੇ ਸੰਡੇ ਦੀ ਛੁੱਟੀ ਹੁੰਦੀ ਆ, ਹਫਤੇ 'ਚ ਪੰਜ ਦਿਨ ਕਲਾਸਾਂ ਲੱਗਣਗੀਆਂ ਤੇ ਬਾਰਾਂ ਵਜੇ ਦਾ ਟਾਈਮ ਆ ਕਲਾਸ ਦਾ, ਠੀਕ ਹੈ ਜੀ। ਕਲਾਸ ਦੇ ਵਿੱਚ ਕੀ ਹੋਊਗਾ, ਸਾਡਾ ਖੁਦ ਦਾ ਐਕਸਪੀਰੀਅੰਸ ਆ ਵੀ ਮਾਰਕੀਟ ਦੇ ਵਿੱਚ ਕਿਵੇਂ ਆਪਾਂ ਪ੍ਰੋਫਿਟ ਕੱਢਣੇ ਨੇ, ਕਿਵੇਂ ਲਾਸ ਤੋਂ ਬਚਣਾਗਾ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਗਲਤੀਆਂ ਅਸੀਂ ਨੇ ਕੀਤੀਆਂ ਨੇ ਤੁਸੀਂ ਨਾ ਕਰੋ, ਉਹ ਸਾਰਾ ਕੁਝ ਡਿਸਕਸ ਕਰਾਂਗੇ। ਮੰਨ ਲਓ ਇਹਦੇ ਵਿੱਚ ਕੋਈ ਇਹ ਪਰਸਨ ਨਾ ਸੋਚ ਕੇ ਆਵੇ, ਜਿਵੇਂ ਅੱਜ ਤਾਂ ਹਜੇ ਪਹਿਲਾ ਦਿਨ ਹੀ ਆ, ਕਿਸੇ ਤੋਂ ਅਸੀਂ ਕੋਈ ਜ਼ਿਆਦਾ ਪੇਮੈਂਟ ਨਹੀਂ ਲੈਤੀ ਹੋਈ, ਕੋਈ ਇਹ ਸੋਚ ਕੇ ਨਾ ਆਵੇ ਵੀ ਸਾਡਾ ਦਸ ਹਜ਼ਾਰ ਦਾ ਦਸ ਲੱਖ ਬਣੂਗਾ। ਬਣਦਾ ਜ਼ਰੂਰ ਆ ਮਾਰਕੀਟ ਦੇ ਵਿੱਚ, ਇਹ ਨਹੀਂ ਹੈਗਾ ਵੀ ਬਣਦਾ ਨਹੀਂ, ਪਰ ਅਸੀਂ ਉਹ ਲਾਲਚ ਦੇ ਕੇ ਨਹੀਂ ਤੁਹਾਨੂੰ ਬੁਲਾਉਣਾ ਚਾਹੁੰਦੇ ਵੀ ਉਵੇਂ ਦੇਖ ਕੇ ਆਵੋ। ਸਲੋ ਕਰਕੇ, ਮਤਲਬ ਸਲੋ ਸਲੋ, ਜਿਵੇਂ ਹੁਣ ਅਸੀਂ ਸਾਡੇ ਪੁਰਾਣੇ ਬੈਚ ਵਾਲੇ ਨੇ, ਅੱਜ ਉਹਨਾਂ ਦੀ ਪਹਿਲੀ ਟ੍ਰੇਡ ਹੋਈ ਹੈਗੀ। ਵੈਸੇ ਅਸੀਂ ਕਿਸੇ ਨੂੰ ਦਾਅਵਾ ਨਹੀਂ ਕਰਦੇ ਵੀ ਅਸੀਂ ਤੁਹਾਨੂੰ ਟ੍ਰੇਡ ਕਰਵਾਵਾਂਗੇ, ਅਸੀਂ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਮਤਲਬ ਸਿਖਾਵਾਂਗੇ। ਸਾਰਾ ਕੁਝ ਜਿਹੜਾ ਵੀ ਹੋਊਗਾ ਪਿਓਰ ਪੰਜਾਬੀ ਦੇ ਵਿੱਚ ਹੋਊਗਾ। ਤੇ ਨੰਬਰ ਦੋ ਤੇ ਜੇ ਤੁਸੀਂ ਅੱਜ ਕਲਾਸ ਆਪਣੀ ਚੱਲ ਰਹੀ ਆ, ਮੰਨ ਲਓ ਇੱਕ ਵਜੇ ਤੱਕ ਕਲਾਸ ਚੱਲ ਰਹੀ ਆ, ਇੱਕ ਵਜੇ ਤੱਕ ਕੋਈ ਵੀ ਸਟੂਡੈਂਟ ਸਵਾਲ ਜਵਾਬ ਨਹੀਂ ਕਰੂਗਾ, ਨੋਟ ਕਰਨਾਗਾ ਤੁਸੀਂ ਨੇ ਕਾਪੀ ਤੇ। ਇਦੋਂ ਬਾਅਦ ਜਿਹਦਾ ਵੀ ਕੋਈ ਵੀ ਸਵਾਲ ਹੋਇਆ ਉਹਦਾ ਜਵਾਬ ਮਿਲੂਗਾ ਉਹਨੂੰ, ਕਿਉਂਕਿ ਪਹਿਲਾਂ ਵਿੱਚ ਵਿਚਾਲੇ ਨਾ ਇਹ ਹੋ ਜਾਂਦਾ, ਅੱਜ ਆਪਾਂ ਚੱਲ ਕਿਸੇ ਹੋਰ ਵਿਸ਼ੇ ਤੇ ਰਹੇ ਹਾਂ, ਕਈ ਵਾਰ ਕੋਈ ਹੋਰ ਸਵਾਲ ਕਰ ਦਿੰਦਾ, ਉਹਦੇ ਨਾਲ ਸਾਰੇ ਜਾਣੇ ਉਲਝ ਜਾਂਦੇ ਨੇ ਵੀ ਇਹ ਕੀ ਗੱਲ ਆ ਨਵੀਂ, ਉਹਨਾਂ ਨੂੰ ਉਲਝਾਉਣ ਦਾ। ਸਾਡਾ ਕੋਰਸ ਆ ਜਿਹੜਾ ਇਸ ਹਿਸਾਬ ਨਾਲ ਤਿਆਰ ਕਰਿਆ ਹੋਇਆ ਵੀ ਬਰੀਕੀ ਨਾਲ ਮੰਨ ਲਓ ਅਨਪੜ੍ਹ ਬੰਦਾ ਵੀ ਸਾਡੇ ਨਾਲ ਸਿੱਖ ਸਕੇ। ਅਸੀਂ ਆਪਦੇ ਲੈਵਲ ਨਾਲ ਹੋ ਸਕਦਾ ਜਿਹੜਾ ਟੌਪਿਕ ਅਸੀਂ ਤੁਹਾਨੂੰ ਸਿਖਾਵਾਂਗੇ ਬੁੱਕ ਦੇ ਵਿੱਚ ਕਿਸੇ ਹੋਰ ਤਰੀਕੇ ਨਾਲ ਲਿਖਿਆ ਹੋਵੇ, ਪਰ ਅਸੀਂ ਆਪਦੇ ਹਿਸਾਬ ਨਾਲ ਵੀ ਜਿਵੇਂ ਸਿੰਪਲ ਭਾਸ਼ਾ ਦੇ ਵਿੱਚ, ਜਿਵੇਂ ਇਹ ਕਹਿ ਸਕਦੇ ਹੋ ਅਸੀਂ ਖੁਦ ਪਿੰਡਾਂ ਦੇ ਵਿੱਚੋਂ ਆ, ਪਿੰਡਾਂ ਵਾਲੇ ਭਾਸ਼ਾ ਦੇ ਵਿੱਚ ਸਮਝ ਸਕੇ ਹਰੇਕ ਬੰਦਾ, ਅਸੀਂ ਇਸ ਹਿਸਾਬ ਨਾਲ ਆਪਣਾ ਕੋਰਸ ਨੂੰ ਕੀਤਾ ਹੋਇਆਗਾ। ਤੇ ਨੰਬਰ ਦੋ ਤੇ ਸਾਡਾ ਕੋਰਸ ਦੀ ਇੱਕ ਇਹ ਗੱਲ ਰਹਿੰਦੀ ਆ, ਜੇ ਆਪਾਂ ਅੱਜ ਚਾਲੀ ਜਣੇ ਬੈਠੇ ਆ ਤਾਂ ਚਾਲੀ ਦੇ ਚਾਲੀ ਸਟੂਡੈਂਟਾਂ ਨੂੰ ਉਹ ਚੀਜ਼ ਸਮਝ ਆਉਣੀ ਚਾਹੀਦੀ ਆ ਜਿਹੜੀ ਅਸੀਂ ਅੱਜ ਕਰਵਾਵਾਂਗੇ। ਦੂਸਰੇ ਦਿਨ ਅਸੀਂ ਕਲਾਸ ਫੇਰ ਅੱਗੇ ਤੋਰਦੇ ਆ ਜੇ ਸਾਰਿਆਂ ਨੂੰ ਕਲੀਅਰ ਹੁੰਦਾਗਾ। ਇਹ ਹੁਣ ਦੱਸਣ ਦਾ ਮਤਲਬ ਇਹ ਹੈ, ਕਈ ਵਾਰ ਕੋਈ ਉਹ ਬੈਠੇ ਹੁੰਦੇ ਨੇ ਜਿਹੜੇ ਟ੍ਰੇਡ ਕਰਦੇ ਨੇ ਪਹਿਲਾਂ ਤੋਂ, ਉਹਨਾਂ ਨੂੰ ਇਹ ਲੱਗਦਾ ਮਨ ਦੇ ਵਿੱਚ ਇਹ ਹੁੰਦਾ ਵੀ ਯਾਰ ਇਹ ਨਾਰਮਲ ਜਿਹੀਆਂ ਗੱਲਾਂ ਤੇ ਟਾਈਮ ਖਰਾਬ ਹੋ ਰਿਹਾ ਹੈਗਾ, ਪਰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੇ ਬੇਸ ਤੇ ਉਹ ਚੀਜ਼ ਨੂੰ ਲੈ ਕੇ ਚੱਲਦੇ ਹਾਂ ਵੀ ਕੋਈ ਇਹ ਨਾ ਸੋਚੇ ਵੀ ਅਸੀਂ ਪਿੱਛੇ ਰਹਿ ਗਏ। ਪਿੱਛੇ ਦਾ ਮਤਲਬ ਘੱਟ ਪੜ੍ਹਿਆ ਲਿਖਿਆ ਵੀ ਸਾਡੇ ਕੋਲੇ ਆਵੇ, ਚਾਹੇ ਵੱਧ ਪੜ੍ਹਿਆ ਲਿਖਿਆ ਆਵੇ। ਵੱਧ ਪੜ੍ਹਿਆ ਵਾਲਾ ਇਹ ਮਾਈਂਡ ਨਾ ਕਰੇ ਵੀ ਸਲੋ ਚੱਲ ਰਹੇ ਨੇ। ਸਲੋ ਵਾਲੀ ਕੋਈ ਗੱਲ ਨਹੀਂ ਹੈਗੀ, ਅਸੀਂ ਚੱਲਦੇ ਆਂਗੇ ਸਾਰਿਆਂ ਨੂੰ ਨਾਲ ਲੈ ਕੇ। ਕਹਿਣ ਦਾ ਮਤਲਬ ਇਹ ਆ, ਹੁਣ ਦੇਖੋ ਅਸੀਂ ਚਾਲੀ ਦੇ ਚਾਲੀ ਦੇ ਵਿੱਚੋਂ ਤੁਹਾਨੂੰ ਅੱਜ ਵੀ ਪੁੱਛਾਂਗੇ ਕਲਾਸ ਤੋਂ ਬਾਅਦ, ਦੂਸਰੇ ਦਿਨ ਵੀ ਹਰੇਕ ਚੀਜ਼ ਜਿਹੜੀ ਤੁਹਾਨੂੰ ਨਹੀਂ ਸਮਝ ਆਊਗੀ ਅਸੀਂ ਪੁੱਛਾਂਗੇ। ਤੁਸੀਂ ਪੁੱਛ ਸਕਦੇ ਹੋ ਜਿਹੜੀ ਚੀਜ਼ ਤੁਹਾਨੂੰ ਨਹੀਂ ਸਮਝ ਆਈ। ਪਰ ਹੁਣ ਜੇ ਤੁਸੀਂ ਆਪ ਹੀ ਨਹੀਂ, ਵਿੱਚੋਂ ਕੋਈ ਬੰਦਾ ਪੁੱਛੂਗਾ ਹੀ ਨਹੀਂ ਵੀ ਮੈਨੂੰ ਵੈਸੇ ਹੀ ਐਂ ਸਿਰ ਮਰੀ ਜਾਂਦਾ ਵੀ ਪਤਾ ਲੱਗ ਗਿਆ ਦੂਜਿਆਂ ਦੇ ਮਗਰ ਲੱਗ ਕੇ, ਫਿਰ ਉਹਦੇ ਵਿੱਚ ਤੁਹਾਡਾ ਨੁਕਸਾਨ ਹੋਊਗਾ। ਜਿਹੜੇ ਹਿਸਾਬ ਨਾਲ ਅਸੀਂ ਕਹਿੰਦੇ ਆ ਵੀ ਅਸੀਂ ਅੱਜ ਕਲਾਸ ਜੋ ਵੀ ਲਾਈ ਉਹ ਕੱਲ ਨੂੰ ਵੀ ਪੁੱਛ ਸਕਦੇ ਹੋ, ਇਹ ਨਹੀਂ ਹੈਗਾ ਵੀ ਤੁਸੀਂ ਕੱਲ ਨੂੰ ਨਹੀਂ ਪੁੱਛ ਸਕਦੇ। ਆਪਾਂ ਕਹਿਣ ਦਾ ਮਤਲਬ ਕਲਾਸ ਨੂੰ ਅਗਲੇ ਸਟੈਪ ਤੇ ਫੇਰ ਲੈ ਕੇ ਜਾਵਾਂਗੇ ਜੇ ਸਾਰਿਆਂ ਨੂੰ ਕਲੀਅਰ ਹੋਊਗਾ। ਠੀਕ ਹੈ ਜੀ, ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ। ਪਿਓਰ ਪੰਜਾਬੀ ਦੇ ਵਿੱਚ ਹਰੇਕ ਤਰੀਕ ਹਰੇਕ ਤਰੀਕਾ ਸਾਡਾ ਇਹੋ ਜਿਹਾ, ਮੰਨ ਲਓ ਤੁਹਾਨੂੰ ਸਿੰਪਲ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਐਦੂੰ ਸਿੰਪਲ ਤਰੀਕਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਜਿਹੜੇ ਤਰੀਕੇ ਨਾਲ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਹੁਣ ਤੱਕ ਸਾਡੇ ਬਾਰਾਂ ਬੈਚ ਨੇ ਜਿਹੜੇ ਤੋਂ ਪਹਿਲਾਂ ਲੱਗ ਚੁੱਕੇ ਨੇ, ਬਿਲਕੁਲ ਸਕਸੈਸ ਰੇਸ਼ੋ ਆ। ਆਫਲਾਈਨ ਦੇ ਵਿੱਚ ਤਾਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਆਨਲਾਈਨ ਦੇ ਵਿੱਚ ਥੋੜੀ ਬਹੁਤੀ ਦਿੱਕਤ ਆ ਜਾਂਦੀ ਹੈ ਜਿਹੜੇ ਘੱਟ ਪੜ੍ਹੇ ਹੋਏ ਨੇਗੇ ਉਹਨਾਂ ਨੂੰ ਸਮਝਣ ਦੇ ਵਿੱਚ। ਆਫਲਾਈਨ ਤੁਸੀਂ ਸਾਡੇ ਸਾਹਮਣੇ ਬੈਠੇ ਹੋਗੇ, ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ। ਜੇ ਫਿਰ ਵੀ ਕੋਈ ਆਉਂਦੀ ਆ, ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਪੁੱਛ ਸਕਦੇ ਹੋ ਕਲਾਸ ਟਾਈਮ ਤੋਂ ਬਾਅਦ। ਠੀਕ ਹੈ ਜੀ, ਕਲਾਸ ਦੇ ਵਿੱਚ ਇਹ ਨਾ ਹੋਵੇ, ਦੇਖੋ ਇਹ ਹੁੰਦਾਗਾ ਕਿਸੇ ਸਮਾਂ ਜਿਹੜਾ ਹਰੇਕ ਦਾ ਕੀਮਤੀ ਆ, ਆਪਣੇ ਕੋਲ ਕੋਈ ਟਾਈਮ ਕੱਢ ਕੇ ਪਤਾ ਨਹੀਂ ਕੋਈ ਆਪਣੀ ਜੌਬ ਚੋਂ ਆ ਰਿਹਾ, ਪਤਾ ਨਹੀਂ ਕਿਵੇਂ ਆ ਰਿਹਾ। ਸਾਡੀ ਕੋਸ਼ਿਸ਼ ਆ ਵੀ ਜੇਕਰ ਉਹ ਬੰਦੇ ਨੂੰ ਸਮਝ ਆ ਰਹੀ ਆ, ਆਪਾਂ ਬਾਰਾਂ ਤੋਂ ਇੱਕ ਵਜੇ ਤੱਕ ਕਲਾਸ ਆਪਣੀ ਚੱਲੂਗੀ। ਜੇ ਉਹ ਬੰਦੇ ਨੂੰ ਸਮਝ ਆ ਗਿਆ ਉਹ ਜਾ ਸਕਦਾ, ਜਿਹੜੇ ਨੂੰ ਨਹੀਂ ਸਮਝ ਆਊਗੀ ਉਹ ਇੱਥੇ ਬੈਠ ਕੇ ਸਾਡੇ ਤੋਂ ਬਾਅਦ ਚ ਸਵਾਲ ਜਵਾਬ ਕਰ ਸਕਦਾ। ਆਪਾਂ ਪਹਿਲਾਂ ਕਿਸੇ ਦਾ ਸਮਾਂ ਨਾ ਖਰਾਬ ਹੋਵੇ। ਠੀਕ ਹੈ ਜੀ, ਤੇ ਇੱਕ ਚੀਜ਼ ਤੁਹਾਨੂੰ ਦੱਸਦਾ ਵੀ ਮੈਂ ਆਪਣੀ ਪਿਛਲੇ ਸਾਲਾਂ ਦਾ ਐਕਸਪੀਰੀਅੰਸ ਤੇ ਜਿਵੇਂ ਹੁਣ ਤੱਕ ਸਾਡੇ ਬੈਚ ਜਿਹੜੇ ਸਫਲ ਗਏ ਨੇ ਉਹਨਾਂ ਸਾਰਿਆਂ ਦਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰੂੰਗਾ। ਮੈਂ ਸੇਬੀ ਤੋਂ ਰਜਿਸਟਰਡ ਨਹੀਂ ਹਾਂ ਜੀ, ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਵੀ ਅਸੀਂ ਕੋਈ ਆਪਾਂ ਕਿਸੇ ਨੂੰ ਖਰੀਦਣ ਵੇਚਣ ਦੀ ਰਾਏ ਨਹੀਂ ਦੇ ਸਕਦੇ ਤੇ ਨਾ ਹੀ ਅਸੀਂ ਦਿੰਨੇ ਹਾਂ। ਠੀਕ ਹੈ ਜੀ, ਅਸੀਂ ਸਿਰਫ ਸਮਝਾਉਣਾਗਾ ਵੀ ਤੁਸੀਂ ਕਿਵੇਂ ਲਾਸ ਤੋਂ ਬਚਣਾ, ਕਿਵੇਂ ਪ੍ਰੋਫਿਟ ਕੱਢਣਾਗਾ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਹੋਣਗੀਆਂ। ਕਿਵੇਂ ਤੁਸੀਂ ਸਵਿੰਗ ਦੇ ਵਿੱਚ ਕੰਮ ਕਰਨਾ, ਕਿਵੇਂ ਲੌਂਗ ਟਰਮ ਦੇ ਵਿੱਚ ਬੈਨੀਫਿਟ ਵੱਧ ਲੈਣਾ, ਉਹ ਸਾਰਾ ਕੁਝ ਹੋਊਗਾ। ਲਾਸ ਤੋਂ ਕਿਵੇਂ ਬਚਣਾ, ਉਹਦੇ ਬਾਰੇ ਗੱਲਾਂ ਹੋਣਗੀਆਂ ਆਪਣੀ ਕਲਾਸਾਂ ਦੇ ਵਿੱਚ। ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਕੋਈ ਵੀ ਪਰਸਨ ਇਹ ਸੋਚ ਕੇ ਨਾ ਆਵੇ ਵੀ ਦਸ ਲੱਖ ਦਸ ਹਜ਼ਾਰ ਦਾ ਮੈਂ ਦਸ ਲੱਖ ਬਣਾਊਂਗਾ। ਸਾਡੇ ਕੋਲੇ ਆਏ ਹੋ ਤਾਂ ਸਿਰਫ ਇਹਨੂੰ ਬਿਜ਼ਨਸ ਦੇ ਤੌਰ ਤੇ ਦੇਖਣਾਗਾ। ਬਿਜ਼ਨਸ ਦੇ ਤੌਰ ਦਾ ਕੀ ਮਤਲਬ ਹੁੰਦਾਗਾ ਵੀ ਇਹ ਨਹੀਂ ਗੈਂਬਲਿੰਗ ਨਹੀਂ ਹੈਗੀ ਵੀ ਐਂ ਤੁੱਕਾ ਲੱਗ ਜੂਗਾ। ਕਿਸੇ ਦਿਨ ਤੁੱਕੇ ਲੱਗਦੇ ਵੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਸੇ ਦਿਨ ਤੁੱਕੇ ਲੱਗਦੇ ਵੀ ਨੇ। ਸਾਡਾ ਪਹਿਲੇ ਦਿਨ ਤੋਂ ਕਹਿਣ ਦਾ ਅਸੀਂ ਸਟਾਰਟ ਕਰ ਦਿੰਦੇ ਹਾਂ ਵੀ ਤੁਸੀਂ ਕੋਰਸ ਕਰਨ ਤੋਂ ਬਾਅਦ ਦਸ ਹਜ਼ਾਰ ਰੁਪਏ ਦੀ ਕੈਪੀਟਲ ਨਾਲ ਕੰਮ ਸ਼ੁਰੂ ਕਰਨਾ, ਜਿਹਦੇ ਵਿੱਚ ਤੁਹਾਨੂੰ ਅਸੀਂ ਉਸ ਲੈਵਲ ਨਾਲ ਗਾਈਡ ਕਰਾਂਗੇ ਵੀ ਜਿਹਦੇ ਵਿੱਚ ਤੁਹਾਨੂੰ ਦਸ ਹਜ਼ਾਰ ਰੁਪਏ ਨਾਲ ਹਜ਼ਾਰ ਪੰਦਰਾਂ ਸੌ ਰੁਪਏ ਬਣੀ ਜਾਵੇ ਬਸ।
ਇਹ ਨਹੀਂ ਅਸੀਂ ਕਹਿੰਦੇ ਤੁਹਾਨੂੰ ਵੀ ਦਸ ਹਜ਼ਾਰ ਨਾਲ ਦਸ ਬਣਦਾ, ਦਸ ਹਜ਼ਾਰ ਵੀ ਲੱਖ ਵੀ ਬਣਦਾਗਾ, ਇਹ ਕੋਈ ਦਿੱਕਤ ਨਹੀਂ ਹੈਗੀ। ਪਰ ਅਸੀਂ ਤੁਹਾਨੂੰ ਉਹ ਸੁਪਨੇ ਨਹੀਂ ਦਿਖਾ ਕੇ ਲਿਆਉਂਦੇ, ਅਸੀਂ ਸਿਰਫ ਜੈਨੂਅਨ ਜੀ ਗੱਲ ਕਰਦੇ ਹਾਂ ਵੀ ਜੇ ਤੁਸੀਂ ਇੱਕ ਮਹੀਨਾ ਹਜ਼ਾਰ ਰੁਪਏ ਤੇ ਵੀ ਸਬਰ ਕਰੋਗੇ ਤਾਂ ਇਸ ਤੋਂ ਬਾਅਦ ਜਿੰਨਾ ਮਰਜ਼ੀ ਵਧਾ ਸਕਦੇ ਹੋ, ਪਰ ਪਹਿਲਾਂ ਕਿਸੇ ਨੇ ਜ਼ਿਆਦਾ ਕੈਪੀਟਲ ਨਹੀਂ ਪਾਉਣੀ ਹੈਗੀ। ਠੀਕ ਹੈ ਜੀ। ਕੰਮ ਤੁਸੀਂ ਪੰਜ ਨਾਲ ਸੱਤ ਨਾਲ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਦਸ ਹਜ਼ਾਰ ਰੁਪਏ ਆਪਾਂ ਨੂੰ ਫੇਰ ਵੀ ਡੀਮੈਟ ਅਕਾਊਂਟ ਦੇ ਵਿੱਚ ਚਾਹੀਦਾ ਗਾ। ਹੁਣ ਇਹ ਕੰਮ ਨੂੰ ਸਟਾਰਟ ਕਰਨ ਲਈ ਤਾਂ ਆਪਾਂ ਨੂੰ ਸਾਰਿਆਂ ਨੂੰ ਇੱਕ ਡੀਮੈਟ ਅਕਾਊਂਟ ਓਪਨ ਕਰਨਾ ਪਊਗਾ। ਡੀਮੈਟ ਅਕਾਊਂਟ ਕਿਵੇਂ ਓਪਨ ਕਰਨਾਗਾ? ਵੈਸੇ ਤਾਂ ਸਿੰਪਲ ਹੈਗਾ, ਕੋਈ ਜ਼ਿਆਦਾ ਉਹਦੇ ਵਿੱਚ ਦਿੱਕਤ ਨਹੀਂ। ਤੁਸੀਂ ਨੇ ਸਾਰਿਆਂ ਨੇ ਆ YouTube ਤੇ ਆਉਣਾਗਾ, ਹਜੇ ਵੈਸੇ ਦੇਖ ਲਓ, ਬਾਅਦ ਚ ਕਰ ਲਾਂਗੇ ਉਹ। ਆਪਾਂ YouTube ਤੇ ਆਵਾਂਗੇ। YouTube ਤੇ ਇੱਥੇ ਆਪਣਾ ਚੈਨਲ ਆ Trader to Help ਦੇ ਨਾਂ ਤੇ, ਤੁਸੀਂ ਮਨਪ੍ਰੀਤ ਲੋਹਾਖੇੜਾ ਭਰੋਗੇ ਤਾਂ ਵੀ ਆ ਜਾਊਗਾ। ਆਪਣਾ ਚੈਨਲ ਦੇ ਉੱਪਰ ਆ ਲਿੰਕ ਪਾਏ ਹੋਏ ਨੇ ਆਪਣੇ, ਸੇ ਲਿੰਕ ਲਿੰਕ ਤੇ ਕਲਿੱਕ ਕਰਾਂਗੇ। ਇਹਨਾਂ ਵਿੱਚੋਂ ਧਾਨ ਐਪ ਆ ਜਿਹੜਾ, ਧਾਨ ਐਪ ਸਾਰਿਆਂ ਤੋਂ ਬੈਸਟ ਆ। ਤੁਸੀਂ ਅਪਸਟਾਕ 'ਚ ਵੀ ਕਰ ਸਕਦੇ ਹੋ, ਐਲਐਸ ਬਲੂ 'ਚ ਵੀ ਕਰ ਸਕਦੇ ਹੋ, ਪਰ ਅਸੀਂ ਜ਼ਿਆਦਾਤਰ ਕੰਮ ਆ ਜਿਹੜਾ ਧਾਨ ਐਪ ਦੇ ਵਿੱਚ ਕਰਦੇ ਆਂਗੇ। ਤੁਸੀਂ ਲਿੰਕ ਤੇ ਜਾਣਾਗਾ, ਲਿੰਕ ਤੋਂ ਜਾਣ ਤੋਂ ਬਾਅਦ ਇਹ ਤੁਹਾਨੂੰ ਐਪ ਤੇ ਲੈ ਜਾਊਗਾ, ਪਲੇ ਸਟੋਰ ਐਪ ਤੇ, ਉੱਥੇ ਡਾਊਨਲੋਡ ਹੋ ਜਾਊਗਾ। ਆਹ ਕੂਪਨ ਕੋਡ ਹੈਗਾ, ਇਹਨੂੰ ਕਾਪੀ ਕਰ ਲੈਣਾਗਾ, M A G H thirty, ਇਹਨੂੰ ਕਾਪੀ ਕਰ ਲੈਣਾਗਾ ਤੇ ਇਹਦੇ ਵਿੱਚ ਕੀ ਹੋਊਗਾ, ਅੱਗੇ ਰੈਫਰ ਕੋਡ ਮੰਗੂ, ਤੁਸੀਂ ਉੱਥੇ ਭਰਨਾਗਾ। ਵੈਸੇ ਅਸੀਂ ਇੱਕ ਦਿਨ ਆਪਾਂ ਕਰਕੇ ਵੀ ਦਿਖਾ ਦਾਂਗੇ ਅਕਾਊਂਟ ਓਪਨ। ਇਹ ਤੁਹਾਨੂੰ ਪਹਿਲਾਂ ਤਾਂ ਦਿਖਾਇਆ ਵੀ ਕਈ ਵਾਰ ਬੰਦੇ ਨਾ ਪਿਛਲੇ ਬੈਚ ਦੇ ਵਿੱਚ ਦੇਖਿਆ, ਜਦੋਂ ਅਸੀਂ ਐਪ ਦਾ ਨਾਂ ਲੈਂਦੇ ਤਾਂ ਨਾਲ ਹੁੰਦੀ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਂਦੇ ਨੇ। ਉਹਦੇ ਕੀ ਨੁਕਸਾਨ ਆਗਾ? ਹੁਣ ਜਿਵੇਂ ਆ ਹੁਣ ਵੀ ਤੁਹਾਡੇ ਸਾਹਮਣੇ ਇੱਕ ਦੋ ਦੇ ਫੋਨ ਆ ਰਹੇ ਸੀਗੇ, ਕਿਸੇ ਤੋਂ ਸਟੇਟਮੈਂਟ ਨਹੀਂ ਸੀ ਚੜ੍ਹ ਰਹੀ, ਕਿਸੇ ਤੋਂ ਕੋਈ ਟ੍ਰੇਡ ਨਹੀਂ ਸੀ ਕੱਟੀ ਜਾ ਰਹੀ। ਜੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਡੇ ਲਿੰਕ ਤੋਂ ਕੀਤਾ ਹੋਇਆ, ਤਾਂ ਅਸੀਂ ਡਾਇਰੈਕਟ ਕੰਪਨੀ ਤੋਂ ਵੀ ਕਟਵਾ ਦਿੰਦੇ ਹੁੰਦੇ ਹਾਂ। ਕਹਿਣ ਦਾ ਮਤਲਬ ਜੇ ਆਪਾਂ ਪਲੇ ਸਟੋਰ ਤੋਂ ਕੋਈ ਵੀ ਐਪ ਡਾਊਨਲੋਡ ਕਰਦੇ ਹਾਂ, ਕੋਈ ਪ੍ਰੋਬਲਮ ਆ ਗਈ ਆਪਾਂ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਗਈ, ਤਾਂ ਆਪਾਂ ਨੂੰ ਕਸਟਮਰ ਕੇਅਰ ਨਾਲ ਮੱਥਾ ਮਾਰਨਾ ਪਊ। ਇਹ ਨਹੀਂ ਪਤਾ ਕਸਟਮਰ ਕੇਅਰ ਵਾਲੇ ਦਸ ਮਿੰਟ ਨਾ ਫੋਨ ਚੱਕਣ, ਤਾਂ ਉਦੋਂ ਤੱਕ ਤਾਂ ਆਪਣਾ ਲਾਸ ਪ੍ਰੋਫਿਟ ਬਹੁਤ ਕੁਝ ਅਪ ਡਾਊਨ ਹੋ ਜਾਂਦਾ ਗਾ ਇਹਦੇ ਵਿੱਚ। ਜੇ ਤੁਸੀਂ ਇਦਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਤੁਸੀਂ ਸਾਨੂੰ ਫੋਨ ਕਰੋਗੇ, ਅਸੀਂ ਡਾਇਰੈਕਟ ਤੁਹਾਡੀ ਐਂਟਰੀ ਇੱਥੋਂ ਵੀ ਕਟਵਾ ਦਾਂਗੇ, ਜੇ ਕਈ ਵਾਰ ਨਹੀਂ ਵੀ ਕੱਟੀ ਜਾਂਦੀ। ਠੀਕ ਹੈ ਜੀ। ਤੇ ਕੋਈ ਹੋਰ ਪ੍ਰੋਬਲਮ ਆ ਤਾਂ ਵੀ ਆਪਾਂ ਕੰਪਨੀ ਨਾਲ ਸਿੱਧਾ ਆਪਣਾ ਟਾਈ ਅਪ ਆ, ਕੰਪਨੀ ਵਾਲੇ ਆਪਣੀ ਪਹਿਲੇ ਹੀ ਫੋਨ ਤੇ ਚੱਕਦੇ ਨੇ, ਮੰਨ ਲਓ ਫੋਨ, ਉਹ ਹਰੇਕ ਦਾ ਮਸਲਾ ਹੱਲ ਹੋ ਜਾਂਦਾ। ਇਹ ਇਹਦਾ ਬੈਨੀਫਿਟ ਆ। ਅੱਗੇ ਇਹਦੇ ਕੀ ਕੀ ਬੈਨੀਫਿਟ ਨੇ, ਉਹ ਸਾਰਾ ਕੁਝ ਅੱਗੇ ਦੀਆਂ ਕਲਾਸਾਂ ਦੇ ਵਿੱਚ ਆਈ ਜਾਊਗਾ। ਅੱਜ ਸਿਰਫ ਤੁਹਾਨੂੰ ਇੱਕ ਤਾਂ ਤੁਸੀਂ ਅਕਾਊਂਟ ਓਪਨ ਕਰ ਲੈਣਾਗਾ। ਨਾਰਮਲ ਅਕਾਊਂਟ ਓਪਨ ਕਰਨ ਦੇ ਲਈ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ ਦੀ ਲੋੜ ਪੈਣੀ ਹੈਗੀ। ਆਧਾਰ ਕਾਰਡ ਦੇ ਵਿੱਚ ਤੁਹਾਡਾ ਮੋਬਾਈਲ ਨੰਬਰ ਅਟੈਚ ਹੋਣਾ ਚਾਹੀਦਾ, ਆਧਾਰ ਕਾਰਡ ਦੇ ਵਿੱਚ ਮੋਬਾਈਲ ਨੰਬਰ ਅਟੈਚ ਹੋਣਾ ਚਾਹੀਦਾ ਤੇ ਇੱਕ ਤੁਹਾਨੂੰ ਬੈਂਕ ਅਕਾਊਂਟ ਤੁਹਾਡਾ ਜਿਹੜਾ ਵੀ ਹੈਗਾਗਾ, ਉਹਦੇ ਨਾਲ ਗੂਗਲ ਪੇ, ਫੋਨ ਪੇ ਚੱਲਣਾ ਚਾਹੀਦਾ, ਜਿਹਦੇ ਵਿੱਚੋਂ ਆਪਾਂ ਪੇਮੈਂਟ ਐਡ ਕਰਾਂਗੇ। ਪੇਮੈਂਟ ਕੋਈ ਇਹ ਖਤਰਾ ਨਹੀਂ ਹੈਗਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਕਰੋੜ ਪਿਆ ਭਾਵੇਂ ਵੀਹ ਲੱਖ ਪਿਆਗਾ ਵੀ ਆਪਣਾ ਸਾਰਾ ਪੈਸਾ ਨਹੀਂ ਉੱਡਦਾ। ਉਹਦੇ ਵਿੱਚੋਂ ਜਿੰਨੇ ਤੁਸੀਂ ਆਪਣੇ ਡੀਮੈਟ ਅਕਾਊਂਟ 'ਚ ਪਾਓਗੇ, ਭਾਵੇਂ ਪੰਜ ਹਜ਼ਾਰ ਪਾਓ, ਭਾਵੇਂ ਦਸ ਹਜ਼ਾਰ ਪਾਓ, ਉਹੀ ਪੈਸਾ ਤੁਹਾਡਾ ਨੁਕਸਾਨ ਹੋ ਸਕਦਾ ਜੇ ਤੁਸੀਂ ਗਲਤ ਟ੍ਰੇਡਾਂ ਕਰਦੇ ਹੋ। ਇਹ ਨਹੀਂ ਹੈਗਾ ਆਪਣੇ ਅਕਾਊਂਟ ਨਾਲ ਕੋਈ ਤਾਲੁਕਾਤ ਨਹੀਂ ਹੈਗਾ ਇਹਦਾ। ਠੀਕ ਹੈ ਜੀ।